2015 ਦਾ ਬੇਅਦਬੀ ਕਾਂਡ, ਜਿਸ ਨੇ ਕਿ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ, ਜਿਸ ਦੀ ਚਿੰਗਾਰੀਆਂ ਪੂਰੇ ਆਸ-ਪਾਸ ਦੇ ਇਲਾਕਿਆਂ ਵਿੱਚ ਵੀ ਜਿਹੜੀਆਂ ਨੇ ਫੈਲ ਗਈਆਂ ਸੀਗੀਆਂ ਤੇ ਬੜੀ ਹੀ ਉਸ ਵਕਤ ਆਪੱਤੀਜਨਕ ਸਥਿਤੀ ਦੀ ਗੱਲ ਕੀਤੀ ਜਾਵੇ ਜਾਂ ਔਖੀ ਘੜੀ ਦੀ ਗੱਲ ਕੀਤੀ ਜਾਵੇ, ਉਹ ਪੰਜਾਬ ਦੇ ਉੱਤੇ ਆਈ ਸੀ। ਉਸ ਪੂਰੇ ਮਾਮਲੇ ਵਿੱਚ ਇੱਕ ਵਿਅਕਤੀ ਦਾ ਨਾਮ ਸਾਹਮਣੇ ਆਇਆ ਸੀਗਾ dera premi ਦੇ ਨਾਲ ਨਾਲ, ਜਿਸ ਦੀ ਕਿ ਗ੍ਰਿਫਤਾਰੀ ਹੋਈ ਹੈ। ਪੂਰੀ ਉਸ ਦੀ ਗੱਲਬਾਤ ਲਵਾਂਗੇ। ਆਈਜੀ ਸਾਹਿਬ ਸਾਡੇ ਨਾਲ ਮੌਜੂਦ ਨੇ ਕਿ ਕਿਸ ਤਰੀਕੇ ਨਾਲ ਪੂਰੀ ਗ੍ਰਿਫਤਾਰੀ ਹੋਈ। ਸਰ, ਸਭ ਤੋਂ ਪਹਿਲੇ ਜਿਹੜਾ ਵਿਅਕਤੀ ਗ੍ਰਿਫਤਾਰ ਹੋਇਆ ਹੈ, ਇਸ ਦੀ ਕਿਸ ਤਰੀਕੇ ਦੀ ਭੂਮਿਕਾ, ਕੀ ਆਇਡੈਂਟੀਫਿਕੇਸ਼ਨ ਹੈ?
ਇਹ ਪ੍ਰਦੀਪ ਕਲੇਰ, ਜਿਹੜੇ ਬੇਅਦਬੀ ਦੇ 2015 ਦੇ ਵਿੱਚ ਤਿੰਨ ਕੇਸਿਸ ਰਜਿਸਟਰ ਕੀਤੇ ਗਏ ਸੀਗੇ, ਉਹਨਾਂ ਦੇ ਵਿੱਚ ਐਜ਼ ਕੋ ਕਨਸਪੀਰੇਟਰ ਲੋੜੀਂਦਾ ਸੀਗਾ ਔਰ ਇਸ ਨੂੰ 2021 ਦੇ ਵਿੱਚ ਪੀਓ ਐਲਾਨਿਆ ਗਿਆ ਸੀਗਾ। ਇਸ ਦੀ ਜਿਹੜੀ ਹੁਣ ਗ੍ਰਿਫਤਾਰੀ ਗੁੜਗਾਉਂ ਤੋਂ ਕੀਤੀ ਗਈ ਆ, ਉਹ ਜਿਹੜੇ 174 ਏ ਦੇ ਪੀਓ ਦੇ ਕੇਸਿਸ ਰਜਿਸਟਰ ਕੀਤੇ ਸੀਗੇ, ਉਹਨਾਂ ਦੇ ਵਿੱਚ ਹੋਈ ਆ ਔਰ ਇਸ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ 2 ਦਿਨ ਦਾ ਇਹਦਾ ਰਿਮਾਂਡ ਮਿਲਿਆ ਹੈ। ਉਸ ਦੌਰਾਨ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਔਰ ਜਿਹੜੇ ਬਾਕੀ ਜਿਹੜੇ ਮੇਨ ਕੇਸਿਸ ਹੈਗੇ ਨੇ ਬੇਅਦਬੀ ਵਾਲੇ, ਉਹਨਾਂ ਦੇ ਵਿੱਚ ਵੀ ਫਰਦਰ ਇਹਦੀ ਅਰੈਸਟ ਪਾਈ ਜਾਏਗੀ।
ਸਰ, ਜਿਸ ਕੇਸ ਵਿੱਚ ਪੀਓ ਸੀਗਾ, ਉਹ ਕਿਹੜਾ ਕੇਸ ਸੀਗਾ ਜਿਸ ਵਿੱਚ ਗ੍ਰਿਫਤਾਰੀ ਹੋਈ?
ਇਹ ਤਿੰਨੋਂ ਕੇਸਿਸ ਦੇ ਵਿੱਚ ਪੀਓ ਸੀਗਾ ਜੀ। ਹਾਂਜੀ।
ਹੁਣ ਜਿਹੜੀ ਗ੍ਰਿਫਤਾਰੀ ਹੋਈ, ਕਿਸ ਤਰੀਕੇ ਨਾਲ ਹੋਈ ਹੈ? ਕਿਸ ਤਰੀਕੇ ਦੀ ਲੀਡ ਸੀਗੀ ਪੁਲਿਸ ਕੋਲ ਜਿਸ ਨੂੰ ਫੋਲੋ ਕਰਦੇ ਹੋਏ ਗ੍ਰਿਫਤਾਰੀ ਹੋਈ ਹੈ?
ਇਸ ਬਾਰੇ ਸਾਡੀਆਂ ਪੁਲਿਸ ਟੀਮਸ ਲਗਾਤਾਰ ਜਿਹੜੇ ਵੀ ਬੇਅਦਬੀ ਮਾਮਲਿਆਂ ਦੇ ਭਗੌੜੇ ਮੁਜਰਮ ਸੀਗੇ, ਉਹਨਾਂ ਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ ਔਰ ਹੁਣ ਅਸੀਂ ਫੋਕਸ ਐਫਰਟ ਲਾਈ ਹੋਈ ਸੀਗੀ। ਹਿਊਮਨ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ, ਇਸ ਦੀ ਮਦਦ ਦੇ ਨਾਲ ਅਸੀਂ ਇਹਦੀ ਗ੍ਰਿਫਤਾਰੀ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਕੁਝ ਪਿਕਚਰਸ ਕੁਝ ਦਿਨ ਪਹਿਲੇ ਵਾਇਰਲ ਹੁੰਦੀਆਂ ਨੇ, ਡੇਰੇ ਦੇ ਕੁਝ ਲੋਕ ਹੀ ਪਿਕਚਰਸ ਨੂੰ ਪਾਉਂਦੇ ਨੇ ਕਿ ਇਹ ਵਿਅਕਤੀ ਜਿਹੜਾ ਹੈਗਾ ਅਯੋਧਿਆ ਵਿੱਚ ਦੇਖਿਆ ਜਾਂਦਾ ਕਿਤੇ ਲੰਗਰ ਦੇ ਦੌਰਾਨ, ਕੀ ਉੱਥੋਂ ਲੀਡ ਮਿਲੀ ਪੁਲਿਸ ਨੂੰ ਜਾਂ ਪੁਲਿਸ ਦੇ ਖੁਦ ਦੇ ਸੋਰਸ ਸੀਗੇ?
ਸਾਡੇ ਕੋਲ ਜਾਣਕਾਰੀ ਸੀਗੀ, ਵੱਖ-ਵੱਖ ਸਮਿਆਂ ਤੇ ਅਸੀਂ ਇਹਨੂੰ ਫੋਲੋ ਕਰਦੇ ਰਹੇ ਹਾਂ ਔਰ ਇਹ ਸਾਡਾ ਪ੍ਰਾਈਮ ਫੋਕਸ ਏਰੀਆ ਸੀਗਾ ਔਰ ਉਸ ਐਫਰਟ ਦਾ ਸਿਲਸਿਲਾ ਸੀਗਾ ਜਿਹੜਾ, ਉਸ ਦੇ ਵਿੱਚ ਹੀ ਇਹ ਜਿਹੜੀ ਸਾਨੂੰ ਸਕਸੈਸ ਮਿਲੀ ਹੈਗੀ ਆ।
ਸਰ, ਕਿਸ ਤਰੀਕੇ, ਕਿਉਂਕਿ ਕਾਫੀ ਲੰਬਾ ਸਮਾਂ, ਜਿਸ ਤਰ੍ਹਾਂ 7.5 8 ਸਾਲ ਹੋ ਗਏ ਹੈ, ਇੰਨਾ ਟਾਈਮ ਤੱਕ ਪਹਿਚਾਨ ਛੁਪਾ ਕੇ ਰਿਹਾ, ਕਿਸ ਤਰੀਕੇ ਰਿਹਾ, ਕੁਝ ਪਤਾ ਚੱਲ ਸਕਿਆ ਹੁਣ ਤੱਕ?
ਇਸ ਦੇ ਬਾਰੇ ਹੁਣ ਸਾਰੀ ਜਾਣਕਾਰੀ ਇਹਦੇ ਤੋਂ ਪੁੱਛਗਿੱਛ ਦੌਰਾਨ ਹਾਸਲ ਕਰਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਪਹਿਚਾਣ ਛੁਪਾ ਕੇ ਕਿੱਥੇ ਕਿੱਥੇ ਰਿਹਾ, ਜੋ ਵੀ ਇਸ ਅਰਸੇ ਦੇ ਦੌਰਾਨ ਇਹਦੀਆਂ ਗਤੀਵਿਧੀਆਂ ਰਹੀਆਂ, ਉਹਦੇ ਬਾਰੇ ਵੀ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ।
ਸਰ, ਆਖਰੀ ਸਵਾਲ ਹੈ, ਹੋਰ ਕਿਸ ਤਰੀਕੇ ਦੇ ਕੇਸ ਨੇ ਜਿਨ੍ਹਾਂ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋ ਜਾਏ ਪੈਣੀ ਪੈਂਡਿੰਗ ਹੈ?
ਬੇਸਿਕਲੀ ਉਹ ਜਿਹੜੇ ਤਿੰਨ ਕੇਸਿਸ ਹੈਗੇ ਨੇ ਬੇਅਦਬੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਤਿੰਨ ਕੇਸਿਸ ਹੈਗੇ ਨੇ, ਉਹਨਾਂ ਦੇ ਵਿੱਚ ਇਹ ਵਾਂਟਡ ਹੈਗਾ।
ਵੈਰੀ ਮਚ। ਤਾਂ IG Sandhu ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਪੂਰੀ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਨਾਲ ਗ੍ਰਿਫਤਾਰੀ ਜਿਹੜੀ ਹੈਗੀ ਇਸ ਵਿਅਕਤੀ ਦੀ ਹੋਈ ਹੈ ਤੇ ਫਿਲਹਾਲ ਪੁਲਿਸ ਹੋਰ ਜਿਹੜੇ ਕੇਸਿਸ ਨੇ, ਫਿਲਹਾਲ 2 ਦਿਨ ਦੇ ਰਿਮਾਂਡ ਤੇ ਹੈ, ਉਹਨਾਂ ਦੌਰਾਨ ਵੇਖਦੇ ਆ ਕਿ ਕੁਝ ਜਾਂਚ ਦੌਰਾਨ ਵੇਖਦੇ ਆ ਕਿ ਕੁਝ ਨਿਕਲ ਕੇ ਸਾਹਮਣੇ ਆਵੇਗਾ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.